ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ੇ ਅ ਪੀਐਸ ਸਿਵਲਾਈਨ ਐਸਐਚਓ ਗੁਰਪ੍ਰੀਤਜੀ ਤੇ ਇਸ ਵੀ ਨੌਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸਿਵਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ ਉਹਦੇ ਚ ਅਸੀਂ ਅੱਠ ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਉਹਨਾਂ ਤੋਂ ਅਸੀਂ ਪਹਿਲਾਂ 49 ਲੱਖ ਕੈਸ਼ 936 ਗ੍ਰਾਮ 골ਡ ਤੇ সিলਵਰ ਜੁਐਲਰੀ ਇੱਕ ਕਾਰ ਇੱਕ ਮੋਟਰਸਾਈਕਲ ਤੇ ਇੱਕ ਰਿਵੋਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਲੀ ਚ ਭੇਜਤਾ ਸੀਗਾ ਜੀ ਤੇ ਹੁਣ ਅਸੀਂ ਇੱਕ ਜਿਹੜਾ ਮੇਨ ਇਕਿਊਸ ਹੈਗਾ ਬਲਰਾਮ ਸਿੰਘ ਅਲਾਇਸ ਬੱਲੂ ਫਤੂ ਟਿੰਗੇ ਦਾ ਰਹਿਣ ਵਾਲਾ ਕਪੂਰਖਲਾ ਜ਼ਿਲ੍ਹੇ ਦਾ ਇਹਨੂੰ ਹੋਣ ਅਸੀਂ ਰੈਸਟ ਕੀਤਾ ਤੇ ਇਤੋਂ ਅਸੀਂ 826 ਗ੍ਰਾਮ 골ਡ ਜੁਐਲਰੀ ਬਰਾਮਦ ਕੀਤੀ ਹੈ 200 ਗ੍ਰਾਮ ਸਿਲਵਰ ਜੁਐਲਰੀ ਤੇ 2.5 ਲੱਖ ਰੁਪਿਆ ਕੈਸ਼ ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜਿਆ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮੁਕਦਮੇ ਚ ਅਰੈਸਟ ਹੋਇਆ ਹੈ ਧੰਨਵਾਦ ਐਸ ਦੇ ਬਲਾ ਮੰਡੀ ਜਿਹੜੇ ਸੰਦੀ ਮੰਡੀ ਵਾਲੇ ਉਹਨਾਂ ਦਾ ਕੇਸ ਉਹਨਾਂ ਦਾ ਗੌਮ ਕਲੀਨਸ ਮੰਡੀ ਵਾਲੇ ਸੰਜਣੇ ਉਹ ਮਾ ਉਹ ਹੀ ਮੇਦੀ ਉਹ ਹੀ ਮੇਦੀ ਉਹ ਉਹ ਹੀ ਨਹੀਂ ਕੋਈ ਸਰ ਉਹਨਾਂ ਦਾ ਕਿੰਨੇ ਪਰਚੇ ਦਰਜ ਹੋਣਗੇ ਇੱਕ ਤੇ ਪਹਿਲਾਂ ਇੱਕ ਐਂਡੀ ਵੀ ਜ਼ਰਤ ਹੈਗਾ ਬਾਕੀ ਅਸੀਂ ਪਤਾ ਕਰ ਰਹੇ ਹਾਂ ਸਰ ਜੀ ਅੱਠ ਫੜੀ ਸੁਣੋ ਨਾ ਇਹ ਲੀਗਲ ਸੀ ਕੋਨ ਸੀ ਹੈ ਆ ਮੀਨ ਲੀਡਰ ਹੀ ਹੈਗਾ ਸਰ ਉਹਨਾਂ ਦੇ ਮੁਤਾਬਕ 90 ਲੱਖ ਦੀ 90 ਲੱਖ ਕੈਸ਼ ਹਾਂਜੀ ਹਾਂਜੀ ਉਹਨਾਂ ਮੁਤਾਬਕ ਹੋਈ ਸੀ ਅਸੀਂ 49 ਲੱਖ ਪਹਿਲਾਂ ਕਰ ਲਏ ਸੀ 2.5 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ 골ਡ ਵੀ ਬਰਾਮਦ ਕਰਦੇ ਸੀ ਨਹੀਂ ਜਿਵੇਂ ਮੈਂ ਤੁਹਾਨੂੰ ਕਹ ਰਿਹਾ ਐਂਡੀਪੀਐਸ ਵੀ ਪਹਿਲਾਂ ਕਰਦੇ ਕਾਰੋਬਾਰ ਤਾਂ ਕੋਈ ਵੀ ਨਹੀਂ ਬਾਹਰ ਵੀ ਪੜਿਆ ਜੀ ਸਰ ਬਲੂਨ ਕਾਫੀ ਦੇਖਣਾ ਤੇ ਸਾਡੇ ਸਾਡੇ ਟਾਰਗੇਟ ਤੇ ਲੇਕਿਨ ਕੰਪੂ ਨਹੀਂ ਆ ਰਿਹਾ ਤੇ ਆ ਬਹੁਤ ਮੁਢੀ ਗੱਲ ਬਿਲਕੁਲ ਜੀ ਬਿਲਕੁਲ ਸਰ ਨਸ਼ੇ ਦਾ ਵੀ ਨਸ਼ੇ ਦਾ ਐਨਡੀਪੀਐਸ ਦੀ ਨਸ਼ੇ ਪਰ ਜਿਆਦਾ ਬਾਤਾਂ ਦਾ ਕੁਝ ਨਹੀਂ ਕਰਦਾ ਹਾਲ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਏ ਅਸੀਂ ਉਹ ਮੈਂ ਤੁਹਾਨੂੰ ਦੱਸ ਤੀਏ ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ ਉਹ ਅਸੀਂ ਤੁਹਾਨੂੰ ਦੱਸਾਂਗੇ ਸਰ ਕਿੰਨਾ ਟਫ ਦੇਖੋ ਜੀ ਬੜੀ ਵੱਡੀ ਕਾਮਯਾਬੀ ਹੈ ਅਸੀਂ 9 ਦੋਸ਼ੀ ਗ੍ਰਿਫਤਾਰ ਕਰ ਲਏ ਹੈ ਚੋਰੀ ਕਾਫੀ ਵੱਡੀ ਸੀ 90 95 ਲਗਦੀ ਚੋਰੀ ਸੀ ਤੇ ਅਸੀਂ 55.5 ਲੱਖ ਰੁਪਇਆ ਬਰਾਮਦ ਕਰ ਲਿਆ ਨਾਲ ਕਾਫੀ 골ਡ ਕਰ ਲਿਆ ਤੇ ਸਿਲਵਰ ਜੁਵਲ ਵੀ ਕਰ ਲਈ ਨਾਲ ਕਾਰ ਵੀ ਕਰ ਲਈ ਇਸਕਲ ਵੀ ਰਿਕਵਰ ਕਰ ਲਿਆ ਜੀ ਕੁਝ ਹੋਰ ਹਾਂਜੀ ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ ਕਰਨ ਦੀ ਥੈਂਕ ਯੂ